ਰੱਬ? ਕਿਹੜਾ ਰੱਬ? ਕੁੱਖ ਦੇ ਵਿੱਚ ਨੌਂ ਮਹੀਨੇ ਤੈਨੂੰ ਮਾਂ ਨੇ ਰੱਖਿਆ, ਰੱਬ ਨੇ ਨਹੀਂ। ਤੈਨੂੰ ਤੱਤੀ ਵਾ ਤੋਂ ਮਾਂ ਨੇ ਬਚਾਇਆ, ਰੱਬ ਨੇ ਨਹੀਂ। ਤੇਰੇ ਲਈ ਲੱਖਾਂ ਚਾਵਾਂ ਨੂੰ ਮਾਂ ਨੇ ਮਾਰਿਆ, ਰੱਬ ਨੇ ਨਹੀਂ। ਤੇਰੇ ਲਈ ਪੰਜ ਸੱਤ ਸਾਲ ਤੇਰਾ ਮੂਤਰ ਮਲ ਮਾਂ ਨੇ ਧੋਇਆ, ਰੱਬ ਨੇ ਨਹੀਂ। ਕੋਈ ਸਾਕ ਸੰਬੰਧੀ ਰਿਸ਼ਤੇਦਾਰ ਦਾ ਵਿਆਹ ਸ਼ਾਦੀ ਤੇਰੇ ਲਈ ਮਾਂ ਨੇ ਛੱਡਿਆ, ਰੱਬ ਨੇ ਨਹੀਂ। ਤੈਨੂੰ ਪੜਨ ਸਕੂਲੇ ਮਾਂ ਨੇ ਪਾਇਆ, ਰੱਬ ਨੇ ਨਹੀਂ। ਤੇਰੇ ਲਈ ਰੋਟੀ ਪਾਣੀ ਦੀ ਸੁਵਿਧਾ ਮਾਂ ਨੇ ਕੀਤੀ ਹੈ, ਰੱਬ ਨੇ ਨਹੀਂ। ਉਹ ਤੈਨੂੰ ਤੁਰਨ ਮਾਂ ਨੇ ਲਾਇਆ, ਰੱਬ ਨੇ ਨਹੀਂ। ਤੈਨੂੰ ਆਪਣੀ ਮਾਤਰ ਭਾਸ਼ਾ ਮਾਂ ਨੇ ਸਿਖਾਈ, ਰੱਬ ਨੇ ਨਹੀਂ। ਤੇ ਫਿਰ ਰੱਬ ਮਾਂ ਤੋਂ ਵੱਧ ਕੇ ਕਿੱਦਾਂ ਹੋ ਗਿਆ, ਦੱਸੀ ਮੈਨੂੰ? ਜਿਹੜਾ ਕਦੇ ਦਿਖਿਆ ਹੀ ਨਹੀਂ, ਜਿਹੜਾ ਕਦੇ ਸਾਹਮਣੇ ਆਇਆ ਹੀ ਨਹੀਂ, ਕਿਵੇਂ ਕਹਿ ਦਈਏ ਫਿਰ ਰੱਬ ਉੱਚਾ ਹੈ? ਰੱਬ ਕਹਿੰਦਾ ਦੋ ਅੱਖਰ ਮੇਰੇ ਤੇ ਦੋ ਹੀ ਮਾਂ ਦੇ। ਮੈਂ ਵਿਤਕਰਾ ਨਹੀਂ ਕੀਤਾ, ਪਰ ਕਿਸੇ ਨੇ ਪੁੱਛਿਆ ਸੀ ਨਾ ਕਿ ਜੇ ਤੈਨੂੰ ਵੇਖਣਾ ਹੋਵੇ ਕਿੱਥੇ? ਕਹਿੰਦੇ ਅੱਖ ਭਰ ਕੇ ਆਪਣੀ ਮਾਂ ਨੂੰ ਦੇਖ ਲਈ, ਮੇਰੇ ਦੀਦਾਰ ਹੋਣਗੇ। ਉਹ ਨੇ ਮਾਵਾਂ। ਇਹਨਾਂ ਮਾਵਾਂ ਨੂੰ ਸਲਾਮ ਆ ਬਾਬਾ ਜੀ, ਮਾਵਾਂ ਨੂੰ ਸਲਾਮ। ਜਿਨ੍ਹਾਂ ਮਾਵਾਂ ਨੇ ਬੱਚਿਆਂ ਨੂੰ ਜਨਮ ਦਿੱਤਾ, ਜਦੋਂ ਇੱਕ ਬੱਚੇ ਦਾ ਜਨਮ ਹੁੰਦਾ ਨਾ ਮਾਂ ਦੇ ਕੁੱਖੋਂ, ਉਸ ਦਿਨ ਮਾਂ ਦਾ ਦੂਸਰਾ ਜਨਮ ਹੁੰਦਾ ਹੈ। ਦੋ ਸੌ।